ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਧਰ ਪਾਇ ਤਾ ਉਦਰੈ ਮਾਹਿ।
ਹਾਂਜੀ, ਧਰ ਪਾਇ ਤਾ, ਪਾਇ ਤਾ ਲਾ ਈੜੀ ਦੇ ਨਹੀਂ ਲਾ ਦੇਣੀ। ਧਰ ਪਾਇ ਤਾ ਉਦਰੈ ਮਾਹਿ।
ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਧਰ ਪਾਇ ਤਾ ਉਦਰੈ ਮਾਹਿ। ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ।
ਇਹ ਦਸੀ ਮਾਸੀ ਉਚਾਰਨ ਕਰਨਾ ਹੈ, ਇਹਨੂੰ ਦਸੀ ਮਾਸੀ ਨਹੀਂ ਕਹਿਣਾ। ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ।
ਦਸੀ ਮਾਸੀ ਵਣ ਮਾਨਸ ਕੀਆ ਵਣਜਾਰਿਆ ਮਿੱਤਰਾ। ਕਰ ਮੁਹਲਤ ਕਰਮ ਕਮਾਹਿ, ਮੁਹਲਤ ਕਰ ਦੀਨੀ ਕਰਮ ਕਮਾਣੇ। ਜੈਸਾ ਲਿਖਤ ਧੁਰ ਪਾਇਆ। ਮਾਤ ਪਿਤਾ ਭਾਈ ਸੁਤ ਬਨਿਤਾ, ਤੇਨ ਭੀਤਰ ਪ੍ਰਭੂ ਸੰਜੋਇਆ।
ਸੰਜੋਇਆ, ਇਹ ਟਿੱਪੀ ਲੱਗੀ ਹੋਈ ਹੈ, ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਸੰਜੋਇਆ ਨਹੀਂ ਕਹਿਣਾ, ਸੰਜੋਇਆ।
ਮਾਤ ਪਿਤਾ ਭਾਈ ਸੁਤ ਬਨਿਤਾ, ਤੇਨ ਭੀਤਰ ਪ੍ਰਭੂ ਸੰਜੋਇਆ। ਕਰਮ ਸੁਕਰਮ ਕਰਾਏ ਆਪੇ।
ਹਾਂ, ਸੁਕਰਮ ਪਾਠ ਇਕੱਠਾ ਹੀ ਕਰਨਾ ਹੈ। ਕਰਮ ਸੁਕਰਮ ਕਰਾਏ ਆਪੇ।
ਇਸ ਜੰਤੈ ਵਸ ਕਿਛ ਨਾਹਿ।
ਹਾਂਜੀ, ਇਸ ਜਨਤਾ ਵਸ ਕਿਛ ਨਾ ਹੈ, ਵਸ ਤੇ ਠਮਕ ਲੱਗੇਗੀ, ਵਸ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਕਹੁ ਨਾਨਕ ਪ੍ਰਾਣੀ ਪਹਿਲਾ ਪਹਿਰੈ, ਧਰ ਪਾਇ ਤਾ ਉਦਰੈ ਮਾਹਿ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜਵਾਨੀ ਲਹਿਰੀ ਦੇ। ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ, ਮਨ ਮੱਤਾ ਅਹੰ ਮੇ।
ਹਾਂਜੀ, ਅਹੰ ਮੇ ਇੱਕ ਈੜੀ ਸਿਹਾਰੀ ਹੈ ਨਾਲ ਲੱਗੀ ਹੋਈ ਹੈ। ਅਹੰ ਮੇ ਨਹੀਂ ਕਹਿਣਾ, ਅਹੰ ਮੇ ਇਸ ਤਰ੍ਹਾਂ।
ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ, ਮਨ ਮੱਤਾ ਅਹੰ ਮੇ। ਬੁਰਾ ਭਲਾ ਨਾ ਪਛਾਣੈ ਪ੍ਰਾਣੀ, ਆਗੈ ਪੰਥ ਕਰਾਰਾ। ਪੂਰਾ ਸਤਿਗੁਰ ਕਬਹੂ ਨਾ ਸੇਵਿਓ, ਸਿਰ ਠਾਢੇ ਜਮ।
ਸੇਵਿਆ, ਸੇਵਿਆ ਜੀ, ਸੇਵਿਓ ਨਹੀਂ ਹੈ।
ਪੂਰਾ ਸਤਿਗੁਰ ਕਬਹੂ ਨਾ ਸੇਵਿਆ, ਸਿਰ ਠਾਢੇ ਜਮ ਜੰਦਾਰਾ। ਧਰਮ ਰਾਇ ਜਬ ਪਕਰਸ ਵਵਰੇ, ਤਬ ਕਿਆ ਜਵਾਬ ਕਰੇ। ਕਹੁ ਨਾਨਕ ਦੂਜੈ ਪਹਿਰੈ ਪ੍ਰਾਣੀ, ਭਰ ਜੋਬਨ ਲਹਿਰੀ ਦੇ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਬਿਖ ਸੰਚੈ ਅੰਧ ਅਗਿਆਨ, ਪੁੱਤਰ ਕਲਤਰ ਮੋਹ ਲਪਟਾਇਆ ਵਣ।
ਪੁੱਤਰ ਕਲੱਤਰ ਮੋਹ ਲਪਟਿਆ।
ਪੁੱਤਰ ਕਲਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ। ਅੰਤਰ ਲਹਿਰ ਲੋਭਾਨ, ਅੰਤਰ ਲਹਿਰ ਲੋਭਾਨ ਪਰਾਨੀ, ਸੋ ਪ੍ਰਭ ਚਿੱਤ ਨ ਆਵੈ। ਸਾਧ ਸੰਗਤ ਸਿਉ ਸੰਗ ਨ ਕੀਆ, ਬਹੁ ਜੋਨੀ ਦੁਖ ਪਾਵੈ। ਸਿਰਜਨਹਾਰ ਵਿਸਾਰਿਆ ਸੁਆਮੀ, ਇਕ ਨਿਮਖ ਨ ਲੱਗੋ ਧਿਆਨ। ਕਹੁ ਨਾਨਕ ਪ੍ਰਾਣੀ ਤੀਜੈ ਪਹਿਰੈ, ਬਿਖ ਸੰਚੇ ਅੰਧ ਅਗਿਆਨ। ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਦਿਨ ਨੇੜੈ ਆਇਆ ਸੋਇ, ਗੁਰਮੁਖ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ। ਤੇਰਾ ਦਰਗਹਿ ਬੇਲੀ ਹੋਏ, ਗੁਰਮੁਖ ਨਾਮ ਸਮਾਲ ਪਰਾਣੀ, ਅੰਤੇ ਹੋਏ ਸਖਾਈ। ਇਹ ਮੋਹ ਮਾਇਆ ਤੇਰਾ ਸੰਗ ਨਾ ਚਾਲੈ, ਝੂਠੀ ਪ੍ਰੀਤ ਲਗਾਈ। ਸਗਲੀ ਰੈਣ ਗੁਦਰੀ ਅੰਧਿਆਰੀ, ਸੇਵ ਸਤਗੁਰ ਚਾਨਣ ਹੋਏ। ਕਹੁ ਨਾਨਕ ਪ੍ਰਾਣੀ ਚੌਥਾ ਪਹਿਰੈ, ਦਿਨ ਨੇੜੈ ਆਇਆ ਸੋਏ। ਲਿਖਿਆ ਆਇਆ ਗੋਵਿੰਦ ਕਾ ਵਣਜਾਰਿਆ ਮਿੱਤਰਾ। ਉੱਠ ਚੱਲੇ ਕਮਾਣਾ ਸਾਥ, ਇਕ ਰੱਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ। ਓਨੀ ਤਕੜੇ ਪਾਏ ਹਾਥ, ਲਿਖਿਆ ਆਇਆ ਪਕੜ ਚਲਾਇਆ। ਮਨਮੁਖ ਸਦਾ ਦੁਹੇਲੇ, ਜਿਨੀ ਪੂਰਾ ਸਤਿਗੁਰ ਸੇਵਿਆ, ਸੇ ਦਰਗਹਿ ਸਦਾ ਸੁਹੇਲੇ। ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਕਰਮ ਧਰਤੀ ਸਰੀਰ, ਇੱਥੇ ਠਮਕ ਲਾ ਦੇਣੀ ਹੈ। ਜੁਗ ਅੰਤਰ, ਇੱਥੇ ਵਿਸਰਾਮ ਹੈ। ਜੋ ਬੋਵੈ, ਇੱਥੇ ਠਮਕ ਹੈ। ਸੋ ਖਾਤ, ਯਾਨੀ ਇਸ ਤਰ੍ਹਾਂ ਪੰਕਤੀ ਉਚਾਰਨ ਕਰਨੀ ਹੈ। ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ।
ਕਹੁ ਨਾਨਕ ਭਗਤ ਸੋਹੈ ਦਰਬਾਰੇ, ਮਨਮੁਖ ਸਦਾ ਭਵਾਤ।
ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਚੌਥਾ, ਘਰ ਦੂਜਾ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪੇਈਅੜੈ, ਕਿਉ ਕਰ ਹਰ ਦਰਸ਼ਨ ਪਿਖੈ। ਹਰ ਹਰ ਆਪਣੀ ਕਿਰਪਾ ਕਰੇ, ਗੁਰਮੁਖ ਸਾਹੁਰੜੈ ਕੰਮ ਸਿੱਖਿਆ।
ਹਾਂਜੀ, ਜਿਹੜਾ ਪਿੱਖਾ ਹੈ ਇਹ ਵੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਹਰ ਹਰ ਆਪਣੀ ਕਿਰਪਾ ਕਰੇ, ਇੱਥੇ ਵਿਸਰਾਮ ਲਾਉਣਾ ਹੈ। ਗੁਰਮੁਖ, ਇੱਥੇ ਯਮਕ ਲਾ ਦੇਣੀ ਹੈ। ਗੁਰਮੁਖ ਸਾਹੁਰੜੈ ਕੰਮ ਸਿੱਖੈ, ਸਿੱਖੈ ਵੀ ਕਸ ਕੇ ਉਚਾਰਨ।
ਸਾਹੁਰੜੈ ਕੰਮ ਸਿੱਖੈ ਗੁਰਮੁਖ।
ਜਿਹੜਾ ਕੰਮ ਹੈ ਨਾ, ਇਹ ਥੋੜਾ ਜਿਹਾ ਕਸ ਕੇ ਟਿੱਪਣੀ ਲੱਗੀ ਹੋਈ ਹੈ। ਸਾਹੁਰੜੈ ਕੰਮ ਸਿੱਖੈ ਗੁਰਮੁਖ।
ਸਾਹੁਰੜੈ ਕੰਮ ਸਿੱਖੈ ਗੁਰਮੁਖ, ਹਰ ਹਰ ਸਦਾ ਧਿਆਏ। ਸਹੀਆ ਵਿੱਚ ਫਿਰੈ ਸੁਹੇਲੀ, ਹਰ ਦਰਗਹਿ ਬਾਹ ਲੁਡਾਏ।
ਲੁਡਾਏ ਪੁੱਲਾ ਹੀ ਬੋਲਣਾ, ਹਰ ਦਰਗਹਿ ਬਾਹ ਲੁਡਾਏ।
ਹਰ ਦਰਗਹਿ ਬਾਹ ਲੁਡਾਏ। ਲੇਖਾ ਧਰਮ ਰਾਏ ਕੀ ਬਾਕੀ।
ਲੇਖਾ ਇੱਥੇ ਯਮਕ ਲਾ ਦੇਣੀ ਹੈ, ਲੇਖਾ ਧਰਮ ਰਾਏ ਕੀ ਬਾਕੀ।
ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕਿਰਖੈ।
ਇਹ ਜਪ ਹਰ ਹਰ ਇਕੱਠਾ ਨਹੀਂ ਕਹਿਣਾ, ਕਿਤੇ ਵੀ ਆ ਜੇ। ਜਪ ਹਰ ਹਰ ਨਾਮ, ਨਾਮ ਤੇ ਠਮਕ ਲਾ ਦੇਣੀ ਹੈ। ਕਿ ਰੱਖੈ ਪਾਠ ਜਿਹੜਾ ਇਹ ਕੱਕੇ ਤੋਂ ਚੱਕ ਕੇ ਕੱਸ ਕੇ ਉਚਾਰਨ ਕਰਨਾ, ਕਿ ਰੱਖੈ ਨਹੀਂ ਕਹਿਣਾ, ਕਿ ਰੱਖੈ। ਜਪ ਹਰ ਹਰ ਨਾਮ ਕਿ ਰੱਖੈ।
ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕਿਰਖੈ। ਮੁੰਦ ਇਆਣੀ ਪਈਅੜੈ, ਗੁਰਮੁਖ ਹਰ ਦਰਸ਼ਨ ਦਿਖੈ।
ਇਹ ਦਿਖੈ ਪੋਲਾ ਉਚਾਰਨ ਕਰਨਾ, ਇੱਥੇ ਦਿਖੈ ਨਹੀਂ ਕਹਿਣਾ।
ਮੁੰਦ ਇਆਣੀ ਪਈਅੜੈ, ਗੁਰਮੁਖ ਹਰ ਦਰਸ਼ਨ ਦਿਖੈ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ।
ਗੁਰ ਗਿਆਨ ਪ੍ਰਚੰਡ ਬੁਲਾਇਆ, ਗੁਰ ਤੇ ਯਮਕ ਲਾ ਦੋ।
ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ।
ਹਾਂਜੀ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ।
ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁਖ ਲਾਥਾ।
ਹਉਮੈ ਰੋਗ ਗਿਆ ਦੁਖ ਲਾਥਾ।
ਆਪ ਆਪੈ ਗੁਰਮਤਿ, ਆਪ ਆਪੈ ਗੁਰਮਤਿ ਖਾਧਾ। ਅਕਾਲ ਮੂਰਤ ਵਰ ਪਾਇਆ ਅਵਿਨਾਸੀ।
ਇਹ ਅਕਾਲ ਮੂਰਤ ਪਾਠ ਇਕੱਠਾ ਹੀ ਕਰਨਾ ਹੈ। ਅਕਾਲ ਮੂਰਤ ਇੱਥੇ ਯਮਕ ਲਾ ਦੇਣੀ ਹੈ। ਅਕਾਲ ਮੂਰਤ ਵਰ ਪਾਇਆ ਅਬਿਨਾਸੀ।
ਨਾ ਕਦੇ ਮਰੈ ਨਾ ਜਾਇਆ, ਵਿਆਹ ਹੋਆ ਮੇਰੇ ਬਾਬੋਲਾ।
ਹਾਂਜੀ, ਪਹਿਲਾਂ ਬਾਬੁਲਾ ਆਇਆ ਹੈ, ਬੱਬੇ ਔਂਕੜ ਬੱਬੇ, ਬੱਬੇ ਕੰਨਾ, ਬੱਬੇ ਔਂਕੜ ਲੱਲੇ ਕੰਨਾ। ਇੱਥੇ ਹੂੜਾ ਹੈ, ਬਾਬੁਲਾ ਇਸ ਤਰ੍ਹਾਂ ਉਚਾਰਨ ਕਰਨਾ ਹੈ ਦੀਰਘ ਕਰਕੇ। ਵਿਆਹ ਹੁਆ ਮੇਰੇ ਬਾਬੁਲਾ।
ਗੁਰਮੁਖੇ ਹਰ ਪਾਇਆ। ਹਰ ਸਤ ਸਤੇ ਮੇਰੇ ਬਾਬੁਲਾ।
ਹਰ ਸਤ ਸੱਤੇ ਮੇਰੇ ਬਾਬੂਲਾ।
ਹਰ ਜਨ ਮਿਲ ਜੰਨ ਸੁਹੰਦੀ।
ਹਾਂਜੀ, ਹਰ ਜਨ ਮਿਲ, ਇੱਥੇ ਠਮਕ ਲਾ ਦੇਣੀ ਹੈ। ਜੰਨ ਸੁਹੰਦੀ, ਸੋਹੰਦੀ ਹੋੜੇ ਨਾਲ ਨਹੀਂ ਉਚਾਰਨ ਕਰਨਾ, ਔਂਕੜ ਨਾਲ ਉਚਾਰਨ ਕਰਨਾ।
ਪੇਵ ਕੜੈ ਹਰ ਜਪ ਸੁਹੇਲੀ, ਵਿੱਚ ਸਾਹੁਰੜੈ ਖਰੀ ਸੋਹੰਦੀ। ਸਾਹੁਰੜੈ ਵਿੱਚ ਖਰੀ ਸੋਹੰਦੀ, ਜਿਨ ਪੇਵ ਕੜੈ ਨਾਮ ਸਮਾਲਿਆ। ਸਭ ਸਫਲਿਓ ਜਨਮ ਤਿਨਾ ਦਾ ਗੁਰਮੁਖ, ਜਿਨ ਮਨ ਜਿਣ ਪਾਸਾ ਢਾਲਿਆ।
ਜਿਨਾ ਹੈ ਜੀ ਪਾਠ, ਜਿਨਾ ਮਨ ਜਿਣ ਪਾਸਾ ਢਾਲਿਆ, ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਭ ਸਫਲਿਓ ਜਨਮ, ਇੱਥੇ ਠਮਕ ਲਾ ਦੇਣੀ ਹੈ। ਤਿਨਾਂ ਦਾ ਗੁਰਮੁਖ, ਇੱਥੇ ਵਿਸਰਾਮ। ਜਿਨਾ ਮਨ ਜਿਣ, ਇੱਥੇ ਠਮਕ, ਪਾਸਾ ਢਾਲਿਆ।
ਸਭ ਸਫਲਿਓ ਜਨਮ ਤਿਨਾ ਦਾ ਗੁਰਮੁਖ, ਜਿਨਾ ਮਨ ਜੇਣ ਪਾਸਾ ਢਾਲਿਆ। ਹਰ ਸੰਤ ਜਨਾ ਮਿਲ ਕਾਰਜ ਸੋਹਿਆ, ਵਰ ਪਾਇਆ ਪੁਰਖ ਅਨੰਦੀ। ਹਰ ਸਤ ਸਤ ਮੇਰੇ ਬਾਬੁਲਾ।
ਹਰ ਸਤ ਸਤ ਮੇਰੇ ਬਾਬੁਲਾ।
ਹਰ ਜਨ ਮਿਲ ਜਨ ਸੋਹੰਦੀ।
ਇਹ ਹੂੜਾ ਵੀ ਹੈ, ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਹਰ ਜਨ ਮਿਲ ਜੰਨ ਸੁਹੰਦੀ।
ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵਹੁ ਦਾਨ ਮੈਂ ਦਾਜੋ। ਹਰ ਕਪੜੋ ਹਰ ਸੋਭਾ ਦੇਵਹੁ, ਜਿਤ ਸਵਰੈ ਮੇਰਾ ਕਾਜੋ। ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ। ਖੰਡ ਵਰ ਭੰਡ ਹਰ ਸੋਭਾ ਹੋਈ, ਇਹੋ ਦਾਨ ਨਾ ਰਲੈ ਰਲਾਇਆ। ਹੋਰ ਮਨਮੁਖ ਦਾਜ ਜੇ ਰਖ ਦਿਖਾਲਹਿ।
ਹੋਰ ਮਨਮੁਖ ਦਾਜ ਜੇ ਰੱਖ ਦਿਖਾਲੈ।
ਹੋਰ ਮਨਮੁਖ ਦਾਜ ਜੇ ਰਖ ਦਿਖਾਲਹਿ, ਸੋ ਕੂੜ ਅਹੰਕਾਰ ਕਚ ਪਾਚੋ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵਹੁ ਦਾਨ ਮੈਂ ਦਾਜੋ। ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ।
ਪੇਰ ਮਿਲ ਧਨ, ਇੱਥੇ ਠਮਕ ਲੱਗੇਗੀ। ਵੇਲ ਵਧੰਦੀ।
ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ। ਹਰ ਜੁਗਹਿ ਜੁਗੋ ਜੁਗ, ਜੁਗਹਿ ਜੁਗੋ ਸਦ।
ਨਹੀਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਜੁਗ ਹੈ ਜੁਗੋ, ਜੁਗ ਜੁਗ ਹੈ ਜੁਗੋ, ਇੱਥੇ ਵਿਸਰਾਮ। ਸਾਧ ਪੀੜੀ, ਸਾਧ ਪੋਲਾ ਬੋਲਣਾ ਹੈ, ਪੀੜੀ ਭਾਰਾ ਉਚਾਰਨ ਕਰਨਾ ਹੈ। ਸਾਧ ਪੀੜੀ ਗੁਰੂ ਚਲੰਦੀ।
ਹਰ ਜੁਗਹਿ ਜੁਗੋ ਜੁਗ ਜੁਗਹਿ ਜੁਗੋ ਸਦ ਸਦ ਪੀੜੀ ਗੁਰੂ ਚਲੰਦੀ। ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ।
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ।
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ, ਜਿਨੀ ਗੁਰਮੁਖ ਨਾਮ ਧਿਆਇਆ। ਹਰ ਪੁਰਖ ਨਾ ਕਬਹੀ ਬਿਨਸੈ ਜਾਵੈ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਪੁਰਖ, ਇੱਥੇ ਠਮਕ ਲਾ ਦੇਣੀ ਹੈ। ਨਾ ਕਭੀ ਬਿਨਸੈ ਜਾਵੈ, ਇੱਥੇ ਵਿਸਰਾਮ ਹੈ।
ਨਿਤ ਦੇਵੈ ਚੜੈ ਸਵਾਇਆ। ਨਾਨਕ ਸੰਤ ਸੰਤ ਹਰ ਏਕੋ, ਜਪ ਹਰ ਹਰ ਨਾਮ ਸੋਹੰਦੀ। ਹਰ RAM RAM ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।